ਸਿਮਰਨ ਦੇ ਭਾਰਤੀ ਫੌਜ ਦੇ ਵਿੱਚ ਲੈਫਟੀਨੈਂਟ ਬਣਨ ਦੇ ਇਹਨਾਂ ਪਲਾਂ ਨੇ ਉਸ ਦੇ ਮਾਪਿਆਂ ਦਾ ਸਿਰ ਮਾਣ ਦੇ ਨਾਲ ਉੱਚਾ ਕਰ ਦਿੱਤਾ ਹੈ। ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਢਾਬਾ ਕੋਕਰੀਆਂ ਦੀ ਸਿਮਰਨ ਨੇ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਹੈ ਕਿ ਕੁੜੀਆਂ ਕਿਸੇ ਨਾਲੋਂ ਘੱਟ ਨਹੀਂ। ਸਿਮਰਨ ਇੱਕ ਸਧਾਰਨ ਪਰਿਵਾਰ ਦੀ ਧੀ ਹੈ ਅਤੇ ਉਸ ਦੇ ਪਿਤਾ ਉਂਝ ਤਾਂ ਪੇਸ਼ੇ ਤੋਂ ਵਕੀਲ ਨੇ, ਪਰ ਨਾਲ ਹੀ ਖੇਤੀ ਵੀ ਕਰਦੇ ਨੇ। ਸਿਮਰਨ ਨੇ ਆਪਣੀ ਮੁੱਢਲੀ ਸਿੱਖਿਆ ਪਿੰਡ ਦੇ ਸਕੂਲ ਤੋਂ ਹੀ ਪ੍ਰਾਪਤ ਕੀਤੀ ਤੇ ਬਾਕੀ ਸਿੱਖਿਆ ਸਿਰਸੇ ਦੇ ਸ਼ਾਹ ਸਤਨਾਮ ਗਰਲਜ਼ ਸਕੂਲ ਤੋਂ ਲਈ ਹੈ ਅਤੇ ਬਾਅਦ ਦੇ ਵਿੱਚ ਪਟਿਆਲਾ ਯੂਨੀਵਰਸਿਟੀ ਤੋਂ ਮਾਸਟਰ ਡਿਗਰੀ ਹਾਸਲ ਕਰਨ ਮਗਰੋਂ ਆਰਮੀ ਦੇ ਵਿੱਚ ਜਾਣ ਦਾ ਮਨ ਬਣਾਇਆ, ਜਿਸ ਲਈ ਐਨ ਸੀ ਸੀ ਦਾ ਵੱਡਾ ਯੋਗਦਾਨ ਰਿਹਾ ਹੈ। ਫੌਜ ਦੇ ਵਿੱਚ ਭਰਤੀ ਹੋਣਾ ਭਾਵੇਂ ਉਸ ਦੇ ਲਈ ਇੱਕ ਵੱਡੀ ਚੁਣੌਤੀ ਸੀ, ਕਿਉਂਕਿ ਅੱਠ ਵਾਰੀ ਕੋਸ਼ਿਸ਼ ਕਰਨ ਦੇ ਬਾਵਜੂਦ ਉਹ ਸਫਲ ਨਹੀਂ ਹੋ ਸਕੀ, ਪਰ ਉਸਨੇ ਹੌਸਲਾ ਨਹੀਂ ਹਾਰਿਆ ਅਤੇ ਜਨੂੰਨ ਸਦਕਾ ਉਹ ਵਾਰ-ਵਾਰ ਕੋਸ਼ਿਸ਼ ਕਰਦੀ ਰਹੀ ਤੇ ਫੌਜ ਦੇ ਵਿੱਚ ਲੈਫਟੀਨੈਂਟ ਬਣ ਕੇ ਉਸਨੇ ਸਾਹ ਲਿਆ।
ਐਨ ਸੀ ਸੀ ਦਾ ਬਹੁਤ ਵੱਡਾ ਰੋਲ ਰਿਹਾ, ਕਿਉਂਕਿ ਜਿਹੜੀ ਮੈਂ ਐਂਟਰੀ ਦੇ ਥਰੂ ਆਰਮੀ 'ਚ ਗਈ, ਮੈਂ ਉਹ ਐਨ ਸੀ ਸੀ ਸਪੈਸ਼ਲ ਐਂਟਰੀ ਸੀ। ਉਹ ਮੈਂ ਆਪਦੀ ਗ੍ਰੈਜੂਏਸ਼ਨ ਦੇ ਦੌਰਾਨ ਸ਼ਾਹ ਸਤਨਾਮ ਜੀ ਗਰਲਸ ਕਾਲਜ, ਸਿਰਸਾ, ਹਰਿਆਣਾ ਤੋਂ ਕੀਤੀ। I would say ਔਖਾ ਨਹੀਂ, ਥੋੜਾ ਚੈਲੰਜਿੰਗ ਇਸ ਵਜ੍ਹਾ ਨਾਲ ਸੀ ਕਿਉਂਕਿ ਮੈਨੂੰ ਅੱਠ ਅਟੈਂਪਟ ਲੱਗ ਗਏ ਤੱਕ ਪਹੁੰਚਣ ਲਈ। ਇਸ ਤੋਂ ਪਹਿਲਾਂ ਵੀ ਸਿਲੈਕਸ਼ਨ ਹੋਣ ਦੇ ਬਾਵਜੂਦ ਨੰਬਰ ਆਫ ਵੈਕੈਂਸੀਜ਼ ਘੱਟ ਹੋਣ ਦੀ ਵਜ੍ਹਾ ਨਾਲ ਮੈਂ ਦੋ ਵਾਰ ਮੈਰਿਟ ਆਊਟ ਹੋਈ। ਮੇਰਾ ਵਿਜ਼ਨ ਕਲੀਅਰ ਸੀ ਕਿ ਮੈਂ ਇਹੀ ਆਰਮੀ ਦੇ ਵਿੱਚ ਹੀ ਜਾਣਾ ਹੈ, even if it takes more attempts, but I still had this thing in my mind ਕਿ ਮੈਂ ਇੱਥੇ ਹੀ ਜਾਣਾ ਹੈ। ਤਾਂ ਮੈਨੂੰ ਵਿੱਚ ਵਿੱਚ ਕਦੇ ਕਦੇ ਜਦੋਂ ਰਿਜ਼ਲਟ ਆਉਂਦਾ ਸੀ ਤਾਂ ਬੁਰਾ ਲੱਗਦਾ ਸੀ ਕਿ ਇਸ ਵਾਰੀ ਵੀ ਨਹੀਂ ਹੋ ਪਾਇਆ, ਬਟ ਆਫਟਰ ਸਮ ਡੇਜ਼ ਮੈਂ ਐਨਾਲਾਈਜ਼ ਕਰਦੀ ਸੀ ਕਿ ਕਿੱਥੇ ਕਮੀ ਰਹੀ, ਤਾਂ ਉਹ ਚੀਜ਼ ਮੈਨੂੰ ਮੋਟੀਵੇਟ ਕਰਦੀ ਸੀ ਕਿ ਮੇਰੇ ਕੋਲ ਇੱਕ ਹੋਰ ਚਾਂਸ ਹੈ ਕਿ ਆਪਦੇ ਆਪ ਨੂੰ ਇੰਪਰੂਵ ਕਰਨ ਦਾ। ਤਾਂ ਮੈਨੂੰ ਉਸ ਚੀਜ਼ ਨੇ ਆਪਦੇ ਆਪ ਨੂੰ ਐਜ਼ ਅ ਪਰਸਨ we improve ਕਰਨ 'ਚ ਕਾਫੀ ਹੈਲਪ।
ਉਧਰ ਸਿਮਰਨ ਦੇ ਮਾਪਿਆਂ ਨੂੰ ਵੀ ਆਪਣੀ ਧੀ ਦੀ ਪ੍ਰਾਪਤੀ ਤੇ ਮਾਣ ਹੈ। ਸਿਮਰਨ ਦੀ ਮਾਤਾ ਦਾ ਕਹਿਣਾ ਹੈ ਕਿ ਉਹਨਾਂ ਮੁੰਡੇ ਜਾਂ ਕੁੜੀ ਦੇ ਵਿੱਚ ਕੋਈ ਫਰਕ ਨਹੀਂ ਕੀਤਾ ਅਤੇ ਧੀ ਕਰਕੇ ਉਹਨਾਂ ਦੀ ਅੱਜ ਪਛਾਣ ਬਣੀ ਹੈ। ਸਿਮਰਨ ਦੀ ਦਾਦੀ ਨੇ ਦੱਸਿਆ ਕਿ ਉੱਨੀ ਸੌ ਬਹੱਤਰ 'ਚ ਉਹਨਾਂ ਫੌਜੀ ਵੇਖੇ ਸਨ, ਪਰ ਜਦੋਂ ਅੱਜ ਆਪਣੀ ਪੋਤੀ ਨੂੰ ਫੌਜ ਦੀ ਵਰਦੀ ਦੇ ਵਿੱਚ ਵੇਖ ਉਹਨਾਂ ਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ। ਪਿਤਾ ਨੇ ਭਾਵੁਕ ਹੁੰਦਿਆਂ ਕਿਹਾ ਕਿ ਦੇਸ਼ ਦੀ ਰੱਖਿਆ ਕਰਨ ਵਾਲੇ ਜਵਾਨਾਂ ਨੂੰ ਉਹਨਾਂ ਦਾ ਸਲਾਮ ਹੈ। ਉਹਨਾਂ ਦੱਸਿਆ ਕਿ ਸਿਮਰਨ ਨੂੰ ਕਾਰਗਿਲ ਜਿਹੇ ਆਪਰੇਸ਼ਨ ਅਤੇ ਫੌਜੀਆਂ ਦੇ ਦੇਸ਼ ਪ੍ਰੇਮ ਤੇ ਆਧਾਰਿਤ ਕਹਾਣੀਆਂ ਤੇ ਕਿਤਾਬਾਂ ਨੇ ਉਹਨਾਂ ਦੀ ਧੀ ਨੂੰ ਫੌਜ ਦੇ ਵਿੱਚ ਜਾਣ ਦੇ ਲਈ ਪ੍ਰੇਰਿਤ ਕੀਤਾ ਹੈ।
ਬਹੁਤ ਜ਼ਿਆਦਾ ਖੁਸ਼ੀ ਹੈ ਜੀ।
ਹੂੰ।
ਮਾਂ ਪਿਓ ਵਾਸਤੇ ਇਸ ਤੋਂ ਵੱਧ ਮਾਣ ਦੀ ਗੱਲ ਕੀ ਹੋ ਸਕਦੀ ਹੈ, ਜੇ ਬੇਟੀਆਂ ਦੇ ਅੱਗੇ ਵਧਣ ਕਰਕੇ, ਬੇਟੀਆਂ ਦੇ ਕਰਕੇ ਮਾਂ ਪਿਓ ਦਾ ਸਿਰ ਉੱਚਾ ਹੁੰਦਾ ਹੈ ਜਾਂ ਸਮਾਜ 'ਚ ਉਹਨਾਂ ਦੀ ਉਹਨਾਂ ਨੂੰ ਕੋਈ ਮਾਣ ਮਿਲਦਾ ਹੈ, ਤਾਂ ਇਸ ਤੋਂ ਖੁਸ਼ੀ ਦੀ ਗੱਲ ਹੈ। ਮਾਂ ਪਿਓ ਦਾ ਸਪੋਰਟ ਤਾਂ ਬਹੁਤ ਜ਼ਰੂਰੀ ਹੈ ਬ- ਬੇਟੀਆਂ ਲਈ ਤਾਂ ਖਾਸ ਕਰਕੇ। ਬੇਟਿਆਂ ਨੂੰ ਤਾਂ ਹਰ ਕੋਈ ਸਪੋਰਟ ਕਰਦਾ ਹੈ, ਪਰ ਮੈਨੂੰ ਖੁਸ਼ੀ ਹੈ ਵੀ ਇਸ ਪਰਿਵਾਰ ਵਿੱਚ ਅਸੀਂ ਜਿਹੜਾ ਹੈ ਬੇਟੇ ਬੇਟੀ ਨੂੰ ਬਰਾਬਰ ਸਪੋਰਟ ਕੀਤਾ।
ਬਹੁਤ ਗਰਵ ਮਹਿਸੂਸ ਹੁੰਦਾ, ਬਹੁਤ ਮਾਣ ਮਹਿਸੂਸ ਹੁੰਦਾ। ਪਿੰਡ ਦੇ ਵਿੱਚੋਂ, ਏਰੀਏ ਦੇ ਵਿੱਚੋਂ ਪਹਿਲੀ ਫੌਜ ਦੇ ਵਿੱਚ ਅਫਸਰ ਬਣੀ ਹੈ ਬੇਟੀ, ਤਾਂ ਬਹੁਤ ਖੁਸ਼ੀ ਹੁੰਦੀ ਹੈ। ਪ੍ਰਸ਼ਾਸਨਿਕ ਸੇਵਾ ਦੇ ਵਿੱਚ, ਹੋਰ ਰੈਵਨਿਊ ਡਿਪਾਰਟਮੈਂਟ ਦੇ ਵਿੱਚ, ਪੁਲਿਸ ਡਿਪਾਰਟਮੈਂਟ 'ਚ ਕਾਫੀ ਅਫਸਰ ਬਣੇ ਆ ਪਿੰਡ ਦੇ ਵਿੱਚੋਂ, ਲੇਕਿਨ ਇਸ ਲਾਈਨ ਤੇ ਇਹ ਪਹਿਲੀ ਬੱਚੀ ਗਈ ਹੈ ਤਾਂ ਬਹੁਤ ਖੁਸ਼ੀ ਹੁੰਦੀ ਹੈ।
ਸਲਾਮ ਹੈ ਸਿਮਰਨ ਦੇ ਦੇਸ਼ ਪ੍ਰੇਮ ਨੂੰ, ਜਿਸ ਨੇ ਆਪਣੇ ਜਨੂੰਨ ਨੂੰ ਹਕੀਕਤ ਕਰ ਵਿਖਾਇਆ ਹੈ। ਸੋ ਲੋੜ ਹੈ ਕਿ ਮਾਪੇ ਆਪਣੀਆਂ ਧੀਆਂ ਨੂੰ ਉਹਨਾਂ ਦੇ ਸ਼ੌਂਕ ਨੂੰ ਪੂਰਾ ਕਰਨ ਦੇ ਵਿੱਚ ਮਦਦ ਅਤੇ ਹੌਸਲਾ ਅਫਜ਼ਾਈ ਕਰਨ, ਤਾਂ ਜੋ ਉਹ ਵੀ ਸਿਮਰਨ ਵਾਂਗ ਆਪਣੇ ਸੁਪਨਿਆਂ ਨੂੰ ਸਾਕਾਰ ਕਰ ਸਕਣ। Avtar Gill, P T C News, Fazilka.